ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਮੈਂ ਵਿਸ਼ੇ ਤੇ ਗੱਲ ਕਰਨੀ ਆ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਮੈਂ ਕਿਹੜੇ ਵਿਸ਼ੇ ਤੇ ਗੱਲ ਕਰਨੀ ਆ ਤੁਹਾਡੇ ਨਾਲ। ਗੱਲ ਇਹ ਕਰਨੀ ਹੈ ਕਿ ਇੱਕ ਨਾ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਧਮਕ ਬੇਸ ਮੁੱਖ ਮੰਤਰੀ, ਕਿਸੇ ਸਮੇਂ ਉਹ ਬਹੁਤ ਚੜ੍ਹਾਈ ਸੀ ਉਸ ਮੁੰਡੇ ਦੀ ਸੋਸ਼ਲ ਮੀਡੀਆ ਤੇ। ਉਹਦੀ ਇੱਕ ਨਾ Video viral ਹੋ ਰਹੀ ਆ, ਇੰਸਪੈਕਟਰ ਜਿਹੜੇ ਨੇ ਪੁਲਿਸ ਵਾਲੇ, ਪੰਜਾਬ ਪੁਲਿਸ ਦੇ, ਉਹਨੂੰ ਬਹੁਤ ਬੇਰਹਿਮੀ ਦੇ ਨਾਲ ਕੁੱਟ ਰਹੇ ਆ, ਬਹੁਤ ਉਹਦਾ ਨਾ ਬੇਅਦਬੀ ਕਰ ਰਿਹਾ ਉਹਦੀ ਸਿੱਖੀ ਦੀ। ਤੋ ਇਸ ਕਰਕੇ ਨਾ ਉਹ ਮੈਨੂੰ ਜਦੋਂ ਮੈਂ ਵੀਡੀਓ ਦੇਖੀ, ਮੈਨੂੰ ਤਾਂ ਬਹੁਤ ਦੁੱਖ ਮਹਿਸੂਸ ਹੋਇਆ ਕਿ ਯਾਰ ਇਹ ਕੀ ਹੈ, ਜਿਹਨੂੰ ਕੁੱਟ ਰਹੇ ਆ ਉਹ ਵੀ ਸਿੱਖ ਆ ਤੇ ਜਿਹੜੇ ਕੁੱਟ ਰਹੇ ਆ ਉਹ ਵੀ ਸਿੱਖ ਆ। ਠੀਕ ਹੈ, ਚਲੋ ਮੰਨਦੇ ਆ ਕੋਈ ਗਲਤੀ ਹੋ ਗਈ ਹੋਊਗੀ ਉਹਦੇ ਕੋਲ, ਮੈਂ ਇਹ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਕੋਲ ਕੋਈ ਗਲਤੀ ਨਹੀਂ, ਗਲਤੀ ਹੋ ਗਈ ਹੋਊਗੀ, ਕੋਈ ਨਾ ਕੋਈ ਹੋਈ ਹੋਊਗੀ ਗਲਤੀ, ਤਾਂ ਹੀ ਪੁਲਿਸ ਆਈ ਹੈ ਨਾ। ਚਲੋ ਤੁਹਾਡੇ ਕੋਲ ਕਾਨੂੰਨ ਹੈ, ਤੁਸੀਂ ਪਰਚਾ ਕਰੋ ਉਹਦੇ ਤੇ, ਪਰ ਇੰਨੀ ਬੇਰਹਿਮੀ ਦੇ ਨਾਲ ਕੁੱਟਣਾ ਯਾਰ ਪੁਲਿਸ ਵਾਲਿਆਂ ਨੂੰ। ਯਾਰ ਇੱਕ ਤਾਂ ਤੁਸੀਂ ਕਹਿੰਦੇ ਸ਼ਾਂਤੀ ਦਾ ਹੋਕਾ ਦੇਣਾ ਅਸੀਂ, ਹੈ ਨਾ, ਦਿੰਦੇ ਆ, ਤੇ ਇੱਕ ਤੁਸੀਂ ਇੰਨੀ ਬੇਰਹਿਮੀ ਦੇ ਨਾਲ ਇੱਕ ਉਹ ਵੀ ਬੱਚੇ ਨੂੰ ਕੁੱਟ ਰਹੇ ਜੇ। ਯਾਰ ਕੀ ਕਵਾਂ ਮੈਂ ਤੁਹਾਨੂੰ, ਠੀਕ ਹੈ, ਪੰਜਾਬੀ ਹੋ ਕੇ, ਸਿੱਖ ਹੋ ਕੇ ਸਿੱਖ ਨੂੰ ਕੁੱਟ ਰਿਹਾ ਹੈ, ਵਾਹ ਕਮਾਲ ਦੀ ਗੱਲ ਹੈ। ਕੋਈ ਮੈਂ ਕਹਿ ਨਹੀਂ ਸਕਦਾ ਇੱਥੇ ਇੰਨੀ ਬੇਰਹਿਮੀ ਦੇ, ਜਿੱਦਾਂ ਪਤਾ ਨਹੀਂ ਉਹਨਾਂ ਦਾ ਕੀ ਉਸਨੇ ਮਾੜਾ ਕਰਤਾ, ਕੀ ਉਹਨੇ ਗਲਤ ਕਰਤਾ, ਜਿਹੜਾ ਇੰਨਾ ਗੁੱਸਾ ਇੰਨਾ ਉੱਤੇ ਕਰ ਰਿਹਾ। ਇੱਕ ਬਜ਼ੁਰਗ ਆ, ਹੈ ਨਾ, ਇੰਸਪੈਕਟਰ, ਉਹ ਕੁੱਟ ਰਿਹਾ ਉਹਨੂੰ, ਪਤਾ ਨਹੀਂ ਜਿੱਦਾਂ ਉਹਨੇ ਉਹਦਾ ਪਤਾ ਨਹੀਂ ਕੀ ਵਿਗਾੜਤਾ ਹੁੰਦਾ। ਸੋ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਮੈਨੂੰ ਤਾਂ ਇਹ ਵੀਡੀਓ ਜਿਹੜੀ ਵੇਖ ਕੇ ਬਹੁਤ ਦੁੱਖ ਮਹਿਸੂਸ ਹੋਇਆ ਤੇ ਬਾਕੀ ਕੁਛ ਕਹਿ ਨਹੀਂ ਸਕਦੇ। ਗਲਤੀ ਭਾਵੇਂ ਕਿਸੇ ਦੀ ਵੀ ਹੋਵੇ, ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਬਿਲਕੁਲ ਸਹੀ ਆ ਧਮਕ ਬੇਸ ਵਾਲਾ, ਪਰ ਉਹ ਤਰੀਕਾ ਹੁੰਦਾ ਨਾ ਹਰ ਇੱਕ ਚੀਜ਼ ਦਾ। ਇਹ ਥੋੜ੍ਹੀ ਆ ਕਿ ਤੂੰ ਡੰਗਰਾਂ ਵਾਂਗੂ ਫੜ ਕੇ ਤੇ ਕੁੱਟਣ ਲੱਗ ਪੈਣਾ। ਇਹ ਉਹੀ ਹਾਲਤ ਹੋ ਗਈ ਆ ਪੰਜਾਬ ਦੀ ਜੋ 84 ਵੇਲੇ ਸੀ, ਕੋਈ ਗੱਲ ਨਹੀਂ ਰਹਿ ਗਈ। ਕਿੱਦਾਂ ਸਿੱਖੀ ਦੀ ਬੇਅਦਬੀ ਕੀਤੀ ਆ ਤੇ ਕੋਈ ਵੀ ਜਿਹੜੀ ਆ ਜਥੇਬੰਦੀ ਜਾਂ ਕੋਈ ਵੀ ਇੱਥੇ ਅਜੇ ਕੋਈ ਬੋਲਿਆ ਨਹੀਂ ਖਾਸ ਕਰਕੇ, ਤੇ ਧਿਆਨ ਦੇਣਾ ਚਾਹੀਦਾ ਇਸ ਗੱਲ ਦਾ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਧੰਨਵਾਦ।